ਆਇਆ, ਉਹ ਸੀਐਮ ਸਾਹਿਬ ਦਾ ਰੋਲ ਅਦਾ ਕਰੇਗਾ। ਮੰਤਰੀ ਸਾਹਿਬਾਨ ਦੇ ਹਲਕਿਆਂ 'ਚੋਂ ਉਹ ਉਹੀ ਉਹੀ ਵਿਭਾਗਾਂ ਦੇ ਮੰਤਰੀ ਹੋਣਗੇ ਔਰ ਤੁਸੀਂ ਦੇਖੋਗੇ ਕਿ ਉਹ ਸਵਾਲ ਜਵਾਬਾਂ ਦੇ ਵੀ ਉਹੀ ਰੂਪ ਹੋਏਗਾ। ਜਿਹੜੇ ਜਿਹੜੇ ਹਲਕੇ 'ਚੋਂ ਬੱਚਾ ਆਇਆ, ਉਸ ਵਿਧਾਇਕ ਦਾ ਰੋਲ ਅਦਾ ਕਰੇਗਾ।
ਅੱਛਾ, ਮਿਲਦੇ ਜੁਲਦੇ ਹੀ ਕਹਿੰਦੇ ਲੁੱਕ ਵੀ ਤਕਰੀਬਨ ਉਦਾਂ ਹੀ ਦਿੱਤੀ ਗਈ ਹੈ।
ਇੱਕ ਬੱਚਿਆਂ ਨੂੰ ਕਿਹਾ ਗਿਆ ਵੀ ਉਹ ਕੰਫਰਟੇਬਲ ਹੋਣ, ਜਿਸ ਤਰ੍ਹਾਂ ਵੀ ਵੇਸ਼ਭੂਸ਼ਾ 'ਚ ਉਹ ਆਉਣਾ ਚਾਹੁੰਦੇ ਆ। ਬੱਚਿਆਂ ਨੇ ਕੋਸ਼ਿਸ਼ ਕੀਤੀ ਹੈ ਕਿ ਜਿੱਦਾਂ ਦੇ ਉਹਨੇ ਨੁਮਾਇੰਦੇ ਦਿਖਦੇ ਆ ਹਲਕੇ 'ਚੋਂ ਵਿਧਾਇਕ, ਉੱਦਾਂ ਦੇ ਹੀ ਰੂਪ ਲੈ ਕੇ ਉਹ ਵਿਧਾਨ ਸਭਾ 'ਚ ਬਿਰਾਜਮਾਨ ਹੋਣਗੇ ਅੱਜ।
ਅੱਛਾ, ਸਪੀਕਰ ਸਾਹਿਬ ਇਸ ਦੀ ਸ਼ੁਰੂਆਤ ਕਰਨਗੇ। ਸਪੀਕਰ ਸਾਹਿਬ ਇੱਕ ਵਾਰੀ ਆਪ ਚੇਅਰ ਸੰਭਾਲਣਗੇ, ਉਸ ਤੋਂ ਬਾਅਦ ਉਸ ਚੇਅਰ ਤੇ ਜਿਹੜਾ ਹੈਗਾ ਮੌਕ ਸੈਸ਼ਨ ਵਾਲੇ ਸਪੀਕਰ ਨੂੰ ਬਿਠਾਇਆ ਜਾਏਗਾ। ਉਹ ਸਮਝਣਾ ਚਾਹੂੰਗਾ, ਸਪੀਕਰ ਸਾਹਿਬ ਹੋਣਗੇ, ਡਿਪਟੀ ਸਪੀਕਰ ਹੋਣਗੇ, ਕੌਣ ਕੌਣ ਹੋਏਗਾ?
ਦੇਖੋ ਜੀ, ਉਦਘਾਟਨੀ ਸੈਸ਼ਨ ਰੱਖਾਂਗੇ ਇੱਕ ਛੋਟਾ ਜਿਹਾ। ਉਹਦੇ 'ਚ ਮਾਣਯੋਗ ਸਪੀਕਰ ਸਾਹਿਬ, ਡਿਪਟੀ ਸਪੀਕਰ ਸਾਹਿਬ, ਸੰਸਦੀ ਕਾਰਜ ਮੰਤਰੀ ਜੀ ਨੇ ਔਰ ਸਿੱਖਿਆ ਮੰਤਰੀ ਜੀ ਨੇ, ਉਹ ਆਉਣਗੇ ਔਰ ਆਪਣੇ ਸੰਦੇਸ਼ ਵਿਦਿਆਰਥੀਆਂ ਨੂੰ ਦੇਣਗੇ, ਆਪਣੇ ਵਿਚਾਰ ਵੀ ਸਾਂਝੇ ਕਰਨਗੇ, ਉਹਨਾਂ ਨੂੰ ਮੋਟੀਵੇਟ ਵੀ ਕਰਨਗੇ। ਔਰ ਉਸ ਤੋਂ ਬਾਅਦ ਇਨੌਗਰੇਸ਼ਨ ਸੈਸ਼ਨ ਤੋਂ ਬਾਅਦ ਬਕਾਇਦਾ ਸੈਸ਼ਨ ਜਿਹੜਾ ਬੈਲ ਵਜਾ ਕੇ ਬਕਾਇਦਾ ਤੌਰ ਤੇ ਸਪੀਕਰ ਸਾਹਿਬ ਦੀ ਅਨਾਉਂਸਮੈਂਟ ਕਰਕੇ ਉਹ ਕਰਨ ਦਾ ਤਜਵੀਜ਼ ਹੈ ਸਾਡੀ।
ਫਿਰ ਸਪੀਕਰ ਸਾਹਿਬ ਆਪਦੀ ਚੇਅਰ ਛੱਡ ਕੇ ਸਾਈਡ ਤੇ ਬੈਠ ਜਾਣਗੇ।
ਬਿਲਕੁਲ ਜੀ, ਸਪੀਕਰ ਸਾਹਿਬ ਦਾ ਜਿਹੜਾ ਇਹ ਸੁਪਨਾ ਸੀਗਾ ਉਹ ਸਾਕਾਰ ਹੁੰਦਾ ਦੇਖਣਗੇ ਅਲੱਗ ਬੈਠ ਕੇ।
ਤਾਂ ਕੋਸ਼ਿਸ਼ ਕੀਤੀ ਹੈ ਤੁਹਾਡੇ ਤੱਕ ਉਹ ਕਿ ਕਿਸ ਤਰ੍ਹਾਂ ਅੱਜ ਮੌਕ ਸੈਸ਼ਨ ਦੀ ਜਿਹੜੀ ਕਾਰਵਾਈ ਹੋਏਗੀ। ਸਪੀਕਰ ਥੋੜੀ ਦੇਰ ਦੇ ਵਿੱਚ ਪਹੁੰਚ ਜਾਣਗੇ ਔਰ ਉਸ ਤੋਂ ਬਾਅਦ ਡਿਪਟੀ ਸਪੀਕਰ ਹਾਲਾਂਕਿ ਪਹੁੰਚ ਚੁੱਕੇ ਨੇ, ਤਾਂ ਕੁਝ ਸੈਕਿੰਡ ਦੇ ਵਿੱਚ ਹੀ ਸਪੀਕਰ ਪੰਜਾਬ ਵਿਧਾਨ ਸਭਾ ਕੁਲਤਾਰ ਸਿੰਘ ਸੰਧਵਾਂ ਹੋਣੀ ਪਹੁੰਚਣਗੇ ਔਰ ਆ ਕੇ ਉਹ ਸਦਨ ਦੀ ਜਿਹੜੀ ਕਾਰਵਾਈ ਉਹ ਸ਼ੁਰੂ ਕਰਵਾਉਣਗੇ।
ਜੀ ਜੀ ਨਪਿੰਦਰ।
ਜੀ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਨਪਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ ਤੇ ਕਿਸ ਤਰੀਕੇ ਦੇ ਨਾਲ ਕੁਝ ਹੀ ਦੇਰ ਚ ਜੋ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ ਉੱਥੇ ਪਹੁੰਚਣਗੇ ਤੇ ਸਦਨ ਦੀ ਕਾਰਵਾਈ ਉਹਨਾਂ ਦੇ ਵੱਲੋਂ ਸ਼ੁਰੂ ਕਰਵਾਈ ਜਾਏਗੀ, ਕਿਉਂਕਿ ਅੱਜ ਕਨਸਟੀਟਿਊਸ਼ਨ ਡੇ ਹੈ, ਸੰਵਿਧਾਨ ਦਿਵਸ ਹੈ, ਜਿਸ ਦੇ ਤਹਿਤ ਇਹ ਸਟੂਡੈਂਟਸ ਦਾ ਮੌਕ ਸੈਸ਼ਨ ਪੰਜਾਬ ਸਰਕਾਰ ਦੇ ਵੱਲੋਂ ਕਰਵਾਇਆ ਜਾ ਰਿਹਾ ਹੈ। 5 ਸਾਲ ਪੂਰੇ ਹੋ ਚੁੱਕੇ ਨੇ ਕਿਸਾਨੀ ਅੰਦੋਲਨ ਨੂੰ, ਪਰ ਹਾਲੇ ਵੀ ਜੋ ਵਾਅਦੇ ਉਹਨਾਂ ਨਾਲ ਕੀਤੇ ਗਏ ਸੀ ਉਹ ਅਧੂਰੇ ਨੇ। ਤੇ ਚੰਡੀਗੜ੍ਹ 'ਚ ਕਿਸਾਨਾਂ ਦੇ ਵੱਲੋਂ ਇੱਕ ਵੱਡਾ ਪ੍ਰਦਰਸ਼ਨ ਕੀਤਾ ਜਾਣਾ ਹੈ। ਦਿੱਲੀ ਮੋਰਚੇ ਦੇ 5 ਸਾਲ ਪੂਰੇ ਹੋਣ ਤੇ ਇਹ ਸ਼ਕਤੀ ਪ੍ਰਦਰਸ਼ਨ ਅੱਜ ਕਿਸਾਨ ਕਰਨਗੇ, ਕਿਉਂਕਿ ਸੈਕਟਰ 47 ਦਾ ਜੋ ਦੁਸ਼ਹਿਰਾ ਗਰਾਊਂਡ ਹੈ ਉੱਥੇ ਪ੍ਰਦਰਸ਼ਨ ਕੀਤਾ ਜਾਣਾ ਹੈ, ਜਿਸ ਨੂੰ ਲੈ ਕੇ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਸੂਬੇ ਭਰ ਤੋਂ ਐਸਕੇਐਮ ਦੇ ਕਿਸਾਨ ਇਸ ਪ੍ਰਦਰਸ਼ਨ 'ਚ ਸ਼ਾਮਲ ਹੋਣਗੇ। ਪੀਐਮ ਤੇ ਸੀਐਮ ਦੇ ਨਾਮ ਤੇ ਮੰਗ ਪੱਤਰ ਵੀ ਸੌਂਪੇ ਜਾਣਗੇ। ਕਿਸਾਨ ਕੇਂਦਰ ਤੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਗਟਾਉਣਗੇ ਤੇ ਕਿਸਾਨ ਅੰਦੋਲਨ ਦੀਆਂ ਪੈਂਡਿੰਗ ਮੰਗਾਂ ਨੂੰ ਲੈ ਕੇ ਇਹ ਰੋਸ ਪ੍ਰਗਟਾਇਆ ਜਾਏਗਾ। ਐਮਐਸਪੀ ਦੀ ਗਾਰੰਟੀ ਸਣੇ ਹੋਰ ਵੀ ਕਈ ਜੋ ਪੈਂਡਿੰਗ ਮੰਗਾਂ ਨੇ, ਜਿਸ ਨੂੰ ਲੈ ਕੇ ਇਹ ਸ਼ਕਤੀ ਪ੍ਰਦਰਸ਼ਨ ਕਿਸਾਨ ਕਰ ਰਹੇ ਨੇ। ਕਾਬਲੇ ਗੌਰ ਹੈ ਕਿ 2020 ਦਾ ਉਹ ਸਾਲ ਜਿਸ ਦੌਰਾਨ ਨਵੰਬਰ ਦੇ ਹੀ ਮਹੀਨੇ 'ਚ ਕਿਸਾਨਾਂ ਦੇ ਵੱਲੋਂ ਚਾਲੇ ਪਾ ਲਏ ਗਏ ਸੀ ਦਿੱਲੀ ਦੇ ਵੱਲ, ਜਦੋਂ ਕਿ ਤਿੰਨ ਕਾਲੇ ਖੇਤੀ ਕਾਨੂੰਨਾਂ ਨੂੰ ਰੱਦ ਉਹਨਾਂ ਦੇ ਵੱਲੋਂ ਕਰਵਾਇਆ ਜਾਣਾ ਸੀ। ਹਾਲਾਂਕਿ 1 ਤੋਂ ਲੈ ਕੇ ਸਵਾ ਸਾਲ ਤੱਕ ਇਹ ਪੂਰਾ ਅੰਦੋਲਨ ਚੱਲਿਆ। ਸਿੰਘੂ ਬਾਰਡਰ ਤੇ ਟਿਕਰੀ ਬਾਰਡਰ ਤੇ ਕਿਸਾਨ ਡਟੇ ਰਹੇ। ਤਿੰਨ ਖੇਤੀ ਕਾਨੂੰਨਾਂ ਨੂੰ ਰਿਪੀਲ ਕੀਤਾ ਗਿਆ ਤੇ ਉਸ ਤੋਂ ਬਾਅਦ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਸੀ। ਕਮੇਟੀ ਦੇ ਵਿੱਚ ਵੱਖ-ਵੱਖ ਜੋ ਮੰਗਾਂ ਨੇ ਕਿਸਾਨਾਂ ਦੀਆਂ, ਉਹ ਮੰਨੀਆਂ ਜਾਣਗੀਆਂ, ਇਹ ਵਾਅਦਾ ਕੀਤਾ ਗਿਆ ਸੀ, ਪਰ ਹੁਣ ਤੱਕ 5 ਸਾਲ ਕੰਪਲੀਟ ਹੋ ਚੁੱਕੇ ਨੇ, ਇਹ ਵਾਅਦੇ ਪੂਰੇ ਨਹੀਂ ਕੀਤੇ ਗਏ, ਜਿਸ ਨੂੰ ਲੈ ਕੇ ਕਿਸਾਨਾਂ 'ਚ ਰੋਸ ਹੈ। ਤੇ ਅੱਜ 5 ਸਾਲ ਕੰਪਲੀਟ ਹੋਣ ਤੇ ਕਿਸਾਨਾਂ ਦੇ ਵੱਲੋਂ ਇੱਕ ਸ਼ਕਤੀ ਪ੍ਰਦਰਸ਼ਨ 43 ਸੈਕਟਰ ਦੁਸ਼ਹਿਰਾ ਗਰਾਊਂਡ 'ਚ ਕੀਤਾ ਜਾਣਾ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ LIVE ਜੁੜੇ ਹੋਏ ਨੇ ਦੁਸ਼ਹਿਰਾ ਗਰਾਊਂਡ ਚੰਡੀਗੜ੍ਹ ਸੈਕਟਰ 43 ਚੋਂ। ਮਨੋਜ, ਅਸੀਂ ਤੁਹਾਡੇ ਪਿੱਛੇ ਦੇਖ ਪਾ ਰਹੇ ਹਾਂ ਜੋ ਸਟੇਜ ਹੈ ਸੈੱਟ ਹੋ ਚੁੱਕਿਆ ਹੈ। ਕਿਸ ਤਰੀਕੇ ਦੀ ਤਿਆਰੀ ਕਿਸਾਨਾਂ ਦੀ, ਕਿਉਂਕਿ 10,000 ਦੇ ਕਰੀਬ ਕਿਸਾਨ ਇੱਥੇ ਜੁਟਣਗੇ, ਤੇ ਕਿਸ ਤਰੀਕੇ ਦੀ ਤਿਆਰੀ ਪੁਲਿਸ ਪ੍ਰਸ਼ਾਸਨ ਦੀ?
ਦੇਖੋ, ਬਿਲਕੁਲ ਸਰਬਜੋਤ, ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਅੱਜ ਦਾ ਇੱਕ ਵੱਡਾ ਪ੍ਰਦਰਸ਼ਨ ਸੰਯੁਕਤ ਕਿਸਾਨ ਮੋਰਚਾ ਦਾ ਜਿਹੜਾ ਸ਼ੁਰੂ ਹੋ ਚੁੱਕਿਆ ਹੈ ਔਰ ਕਿਸਾਨ ਜਿਹੜੇ ਹੈ ਉਹ ਆਉਣਾ ਵੀ ਸ਼ੁਰੂ ਹੋ ਚੁੱਕੇ ਨੇ। ਕਈ ਲੀਡਰਸ ਜਿਹੜੇ ਨੇ ਉਹ ਵੀ ਪਹਿਲਾਂ ਇੱਕ ਵਾਰੀ ਤਸਵੀਰ ਤੁਹਾਨੂੰ ਦਿਖਾ ਦਈਏ ਕਿ ਸਟੇਜ ਜਿਹੜਾ ਹੈਗਾ ਉਹ ਲੱਗ ਚੁੱਕਿਆ ਹੈ ਤੇ ਨਾਲ ਦੇ ਨਾਲ ਜਿੰਨੇ ਵੀ ਜਿਹੜੇ ਲੀਡਰ ਸਾਹਿਬਾਨ ਨੇ ਉਹ ਵੀ ਇੱਥੇ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਅੱਜ ਦਾ ਇੱਕ ਵੱਡਾ ਕਹਿ ਸਕਦੇ ਇਕੱਠ ਜਿਹੜਾ ਹੈਗਾ ਉਹ ਦਿੱਤਾ ਗਿਆ, ਜਿਸ ਨੂੰ ਲੈ ਕੇ ਕਈ ਪਹਿਲਾਂ ਹੀ ਕਾਫੀ ਦਿਨਾਂ ਤੋਂ ਤਿਆਰੀਆਂ ਜਿਹੜੀ ਕੀਤੀ ਜਾ ਰਹੀ ਸੀ। ਕਿਉਂਕਿ ਜੇ ਅਸੀਂ ਗੱਲ ਕਰ ਲਈਏ ਕਿ ਦੋ ਤਿੰਨ ਚੀਜ਼ਾਂ ਇਹਦੇ ਵਿੱਚ ਬਹੁਤ ਇੰਪੋਰਟੈਂਟ ਹੈ ਕਿ ਜਿਹੜਾ ਪਹਿਲਾਂ ਜਿਹੜੇ ਗਰਾਊਂਡਸ ਮੰਗੇ ਗਏ ਸੀਗੇ, ਸੈਕਟਰ 34 ਦਾ ਗਰਾਊਂਡ ਜਿਹੜਾ, ਹਾਲਾਂਕਿ ਪ੍ਰਸ਼ਾਸਨ ਦੇ ਨਾਲ ਜਿਹੜੀ ਮੀਟਿੰਗ ਹੋਈ ਹੈ ਉਸ ਨੂੰ ਲੈ ਕੇ ਜਿਹੜਾ ਹੈਗਾ ਸਹਿਮਤੀ ਨਹੀਂ ਬਣੀ। ਹੁਣ ਸੈਕਟਰ 43 ਦਾ ਜਿਹੜਾ ਗਰਾਊਂਡ ਹੈ, ਦੁਸ਼ਹਿਰਾ ਗਰਾਊਂਡ ਹੈ ਜਿੱਥੇ ਅਸੀਂ ਮੌਜੂਦ ਹੈ, ਉਹ ਦਿੱਤਾ ਗਿਆ। ਤੇ ਲੱਖੋਵਾਲ ਜੀ ਸਾਡੇ ਨਾਲ ਨੇ, ਲੱਖੋਵਾਲ ਜੀ ਨਾਲ ਗੱਲਬਾਤ ਕਰ ਲੈਂਦੇ। ਲੱਖੋਵਾਲ ਜੀ, ਕਿਉਂਕਿ ਤੁਹਾਡੀ ਪਹਿਲਾਂ ਵੀ ਮੀਟਿੰਗ ਹੋਈ ਹੈ, ਸਾਰੀ ਮੀਟਿੰਗ ਹੋਣ ਤੋਂ ਬਾਅਦ ਤੁਸੀਂ ਅੱਜ ਜਿਹੜਾ ਇੱਥੇ ਇਕੱਠ ਕਰ ਰਹੇ ਹੋ, ਕਿਸ ਤਰ੍ਹਾਂ ਦਾ ਅੱਜ ਪੂਰਾ ਦਿਨ ਰਹਿਣ ਵਾਲਾ ਹੈ, ਕਿਸ ਤਰ੍ਹਾਂ ਦੀ ਰਣਨੀਤੀ ਤਿਆਰ ਕੀਤੀ ਗਈ?
ਅੱਜ ਇੱਕ ਵੱਡਾ ਇਕੱਠ, ਕਿਉਂਕਿ ਅਸੀਂ ਪੰਜਵੀਂ ਸਾਲਗਿਰਾ ਇੱਥੇ ਮਨਾਉਣ ਜਾ ਰਹੇ ਹਾਂ। ਹੋਰ ਵੀ ਕਈ ਸਟੇਟਾਂ ਦੇ ਵਿੱਚ ਇੱਥੇ ਅਸੀਂ ਮਨਾ ਰਹੇ ਹਾਂ। ਉਹਦੇ ਤਹਿਤ ਪੰਜਾਬ ਦੀ ਐਸਕੇਐਮ ਨੇ ਫੈਸਲਾ ਕੀਤਾ ਸੀ ਵੀ ਅਸੀਂ ਚੰਡੀਗੜ੍ਹ ਮਨਾਵਾਂਗੇ। ਪਹਿਲਾਂ ਅਸੀਂ 34 ਸੈਕਟਰ ਦੀ ਮੰਗ ਕੀਤੀ ਸੀ, ਪਰ ਉਹ 34 ਸੈਕਟਰ ਜਾ ਕੇ ਅਸੀਂ ਦੇਖਿਆ ਤਾਂ ਉੱਥੇ ਕਾਫੀ ਰਸ਼ ਸੀਗਾ ਤੇ ਉੱਥੇ ਮੇਲੇ ਵਗੈਰਾ ਲੱਗੇ ਹੋਏ ਸੀ। ਉਹਦੇ ਲਈ ਫਿਰ ਅਸੀਂ ਇੱਥੇ ਸਹਿਮਤੀ ਬਣੀ, ਇੱਕ ਵੱਡਾ ਗਰਾਊਂਡ ਸੀ, ਪਾਰਕਿੰਗ ਸੀ, ਇੱਥੇ ਖੁੱਲ੍ਹਾ ਸੀ, ਆਵਾਜਾਈ ਸਾਨੂੰ ਸੌਖੀ ਸੀ। ਉਹਦੇ ਲਈ ਅਸੀਂ ਇੱਥੇ ਹਜ਼ਾਰਾਂ ਕਿਸਾਨ ਅੱਜ 12 ਵਜੇ ਤੱਕ ਸਾਡਾ ਇੱਥੇ ਪਹੁੰਚ ਜੂਗਾ ਤੇ ਸਾਰੇ ਐਸਕੇਐਮ ਦੀ ਲੀਡਰਸ਼ਿਪ ਪਹੁੰਚ ਜੂਗੀ। ਉਹ ਜਿਹੜੀਆਂ ਸਾਡੀਆਂ ਮੁੱਖ ਮੰਗਾਂ, ਜਿਹੜਾ ਬਿਜਲੀ ਸੋਧ ਬਿੱਲ, ਜਿਹੜਾ ਕੱਲੀ ਕਿਸਾਨੀ ਲਈ ਨਹੀਂ, ਇਹ ਤੁਹਾਡੇ ਵੀ ਮੀਟਰ ਲੱਗਿਆ ਹੋਇਆ, ਇਹਨਾਂ ਦੇ ਵੀ ਮੀਟਰ ਲੱਗਿਆ ਹੋਇਆ, ਜਿਹਦੇ ਵੀ ਮੀਟਰ ਲੱਗਿਆ ਸਮਾਰਟ ਮੀਟਰ ਲੱਗ ਜਾਣਗੇ। ਪਹਿਲਾਂ ਬਿੱਲ ਜਮ੍ਹਾਂ ਕਰਵਾਉਣੇ ਪੈਣਗੇ ਔਰ ਬਿੱਲ ਵੀ ਤੁਹਾਨੂੰ ਡੇਢੇ ਦੁੱਗਣੇ ਹੋ ਜਾਣਗੇ ਸਾਲ ਡੇਢ ਸਾਲ ਦੇ ਵਿੱਚ। ਤੇ ਜਿਵੇਂ ਪਹਿਲਾਂ ਪ੍ਰਾਈਵੇਟ ਜੀਓ ਵਾਲਿਆਂ ਨੇ ਵੀ ਮੁਫਤ ਵਾਂਗੂ ਤੁਹਾਨੂੰ ਦਿੱਤਾ ਸੀਗਾ, ਉਹ 6 ਮਹੀਨੇ ਸਾਲ ਕੁ ਤੁਹਾਨੂੰ ਲਾਲਚ ਦਊ, ਉਦੋਂ ਬਾਅਦ ਤੁਹਾਡੇ ਕੋਈ ਆਪਸ਼ਨ ਹੀ ਨਾ ਹੋਈ ਤਾਂ ਬਿੱਲ ਵੀ ਤੁਹਾਡੇ ਵੱਡੇ ਵੱਧ ਜਾਣਗੇ। ਉਹਦਾ ਅਸੀਂ ਵਿਰੋਧ ਕਰਦੇ ਹਾਂ ਤੇ ਜਿਹੜੀ ਆ ਪੰਜਾਬ ਸਰਕਾਰ ਨੂੰ ਵੀ ਅਸੀਂ ਕਹਿੰਦੇ ਹਾਂ ਵੀ ਇਹਦਾ 30 ਤੱਕ ਉਹਨਾਂ ਨੇ ਮੰਗਿਆ ਜਵਾਬ, ਇਹਦਾ ਵਿਰੋਧ ਕਰਕੇ ਭੇਜਣ। ਦੂਸਰਾ ਜਿਹੜਾ ਹੈਗਾ ਐਮਐਸਪੀ ਤਾਂ ਸਾਡੀ ਹੈਗੀ ਆ। ਤੀਸਰਾ ਕਿਰਤ ਕਾਨੂੰਨ ਜਿਹੜਾ ਬਣਾਉਣ ਜਾ ਰਹੇ ਆ। ਚੌਥਾ ਸਾਡੇ ਟੀਕੇ ਲਾ ਕੇ ਦੇਖ ਲੈਂਦੇ ਆ ਵੀ ਇਹ ਚੰਡੀਗੜ੍ਹ ਦਾ ਕਦੇ ਟੀਕਾ ਲਾਤਾ ਵੀ ਚੰਡੀਗੜ੍ਹ ਨੂੰ ਅਸੀਂ ਬਣਾ ਦੇਣਾ, ਵੱਖਰਾ ਬਣਾ ਦੇਣਾ, ਉਹ ਵੀ ਸਾਨੂੰ ਬਰਦਾਸ਼ਤ ਨਹੀਂ, ਉਹ ਪਿੱਛੇ ਹਟ ਗਏ। ਯੂਨੀਵਰਸਿਟੀ ਦਾ ਸਾਡਾ ਮਸਲਾ ਅਜੇ ਅੜਿਆ ਹੋਇਆ, ਉਹਦੇ ਲਈ ਵੀ ਸਾਡੀ ਹਮਾਇਤ ਉਹਨਾਂ ਨਾਲ ਹੈਗੀ ਆ।
ਅੱਜ ਯੂਨੀਵਰਸਿਟੀ ਵੀ ਚੱਲ ਰਿਹਾ, ਉੱਥੇ ਵੀ ਅੱਜ ਪ੍ਰੋਟੈਸਟ ਚੱਲ ਰਿਹਾ ਹੈਗਾ।
ਯੂਨੀਵਰਸਿਟੀ ਹਾਂਜੀ ਚੱਲ ਰਿਹਾ, ਤੇ ਸਾਨੂੰ ਉਹਦੇ ਲਈ ਵੀ ਵਿਸ਼ਵਾਸ ਦਿਵਾਇਆ ਗਿਆ ਪਿਛਲੇ ਦਿਨੀ ਵੀ 2-4 ਦਿਨ ਚ ਉਹਦੇ ਲਈ ਵੀ ਅਸੀਂ ਇਹ ਕਰ ਦੇਵਾਂਗੇ, ਨੋਟੀਫਿਕੇਸ਼ਨ ਚੋਣਾਂ ਦਾ ਕਰ ਦੇਵਾਂਗੇ। ਇਸ ਮੰਗਾਂ ਨੂੰ ਲੈ ਕੇ ਤੇ ਪੰਜਾਬ ਦਾ ਜਿਹੜਾ ਗੰਨਿਆਂ ਦੀ ਕੀਮਤ ਅਜੇ ਤੱਕ ਅਨਾਉਂਸ ਨਹੀਂ ਕੀਤੀ, ਗੁਆਂਢੀ ਸੂਬੇ ਦੋ ਹੀ ਆ, ਹਰਿਆਣਾ ਪੰਜਾਬ, ਹਰਿਆਣਾ ਤੇ ਯੂਪੀ ਉਹਨਾਂ ਨੇ ਅਨਾਉਂਸ ਕਰ ਦਿੱਤੀ ਆ, ਉਹਦੇ ਲਈ ਵੀ ਅੱਜ ਤੱਕ ਸਾਡਾ ਅਲਟੀਮੇਟਮ ਨਹੀਂ। ਕੱਲ ਉਹਦੇ ਲਈ ਵੀ ਅਸੀਂ ਕੋਈ ਨਾ ਕੋਈ ਸੰਘਰਸ਼ ਦੇ ਰਾਹ ਤੇ ਪਵਾਂਗੇ। ਤੇ ਇਸ ਲਈ ਅਸੀਂ ਨਹੀਂ ਚਾਹੁੰਦੇ ਹੁੰਦੇ ਵੀ ਪਹਿਲਾਂ ਹੀ ਸੰਘਰਸ਼ ਕੀਤਾ ਜਾਵੇ। ਸਾਡੀਆਂ ਜਿਹੜੀਆਂ ਜਥੇਬੰਦੀਆਂ ਐਸਕੇਐਮ ਆ, ਉਹ ਪਹਿਲਾਂ ਅਲਟੀਮੇਟਮ ਦਿੰਦੀ ਆ, ਜਿਵੇਂ ਅੱਜ ਦੋ ਮੰਗ ਪੱਤਰ ਦੇਵਾਂਗੇ, ਇੱਕ ਸੈਂਟਰ ਨੂੰ ਦੇਵਾਂਗੇ, ਇੱਕ ਪੰਜਾਬ ਸਰਕਾਰ ਨੂੰ ਦੇਵਾਂਗੇ।
ਠੀਕ ਹੈ,
ਉਹਦੇ ਤੇ ਗੌਰ ਕੀਤੀ ਜਾਵੇ, ਉਹਦੇ ਨਾਲ ਸਾਡੇ ਨਾਲ ਸਰਕਾਰਾਂ ਮੀਟਿੰਗਾਂ ਕਰਨ, ਫਿਰ ਅਸੀਂ ਇੱਕ ਅਲਟੀਮੇਟਮ ਦੇਵਾਂਗੇ ਵੀ ਇੰਨੀ ਤਰੀਕ ਨੂੰ ਅਸੀਂ ਆਹ ਐਜੀਟੇਸ਼ਨ ਸ਼ੁਰੂ ਕਰਨ ਜਾ ਰਹੇ ਆ। ਕਿ ਉਹ ਸਰਕਾਰ ਦੀ ਮਰਜ਼ੀ ਹੁੰਦੀ ਆ ਵੀ ਐਜੀਟੇਸ਼ਨ ਸਾਡੀ ਸ਼ੁਰੂ ਕਰਾਉਣੀ ਆ ਜਾਂ ਨਹੀਂ ਕਰਾਉਣੀ, ਹੁਣ ਸਰਕਾਰ ਦੇ ਹੱਥ ਦੇ ਵਿੱਚ ਆ, ਨਹੀਂ ਤਾਂ ਸਾਡੀਆਂ ਮੰਗਾਂ।
ਠੀਕ ਹੈ। ਤੇ ਅੱਜ ਦੀ ਰਣਨੀਤੀ ਕੀ ਹੈ ਤੁਹਾਡੀ? ਸਿਰਫ ਅੱਜ ਦਾ ਦਿਨ ਹੀ ਪ੍ਰੋਟੈਸਟ ਹੈ, ਅੱਜ ਦਾ ਦਿਨ ਹੀ ਐਜੀਟੇਸ਼ਨ ਹੈ?
ਸਿਰਫ ਅੱਜ ਦਾ ਦਿਨ ਹੈ, 11 ਵਜੇ ਤੋਂ ਲੈ ਕੇ 3 3:30 ਵਜੇ ਤੱਕ ਸਟੇਜ ਚਲਾਵਾਂਗੇ ਤੇ ਉਸ ਤੋਂ ਬਾਅਦ ਪਿੰਡ ਚਲ ਜਾਵਾਂਗੇ। ਅੱਜ ਅਸੀਂ ਅਲਟੀਮੇਟਮ ਦੇ ਕੇ ਜਾਵਾਂਗੇ ਵੀ ਆਹ ਸਾਡੀਆਂ ਮੰਗਾਂ ਨੇ, ਆਹ ਮੰਗ ਪੱਤਰ ਨੇ, ਇਹਦੇ ਤੇ ਮੀਟਿੰਗ ਸੱਦੋ, ਇਹਦੇ ਤੇ ਗੌਰ ਕਰੋ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਫਿਰ ਕੋਈ ਸੰਘਰਸ਼ ਦੀ ਰੂਪਰੇਖਾ ਅਸੀਂ ਤਿਆਰ।
ਪ੍ਰਸ਼ਾਸਨ ਪੁਲਿਸ ਦੇ ਨਾਲ ਤੁਹਾਡੀ ਗੱਲਬਾਤ ਹੋਈ ਹੈ? ਕਿਉਂਕਿ ਟ੍ਰੈਫਿਕ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਸੀ ਪੁਲਿਸ ਵੱਲੋਂ, ਲੋਕਾਂ ਨੂੰ ਖੱਜਲ ਖੁਆਰੀ ਨਾ ਹੋਵੇ।
ਨਹੀਂ, ਉਹ ਅਸੀਂ ਜਿਵੇਂ ਉਹਨਾਂ ਨਾਲ ਅਸੀਂ ਮਿਲ ਕੇ ਚੱਲ ਰਹੇ ਹਾਂ ਤੇ ਉਹਨਾਂ ਨਾਲ ਮੀਟਿੰਗਾਂ ਵੀ ਹੋਈਆਂ ਸਾਡੀਆਂ ਪਿਛਲੇ ਦਿਨਾਂ ਦੇ ਵਿੱਚ, ਤੇ ਉਹ ਜਗ੍ਹਾ ਵੀ ਅਸੀਂ ਤਾਂ ਹੀ ਬਾਹਰ ਲਈ ਆ ਇੱਥੇ ਵੀ ਕੋਈ ਖੱਜਲ ਖਰਾਬੀ ਕਿਸੇ ਨੂੰ ਨਾ ਹੋਵੇ, ਤੇ ਉਹ ਉਮੀਦ ਆ ਵੀ ਇਹ ਬੜਾ ਸੁਚੱਜੇ ਢੰਗ ਦੇ ਨਾਲ ਸਾਰਾ ਨੇਪਰੇ ਚੜ੍ਹ ਜਾਊ।
ਠੀਕ ਹੈ, ਤੇ ਬਿਲਕੁਲ ਜਿਹੜੇ ਬਰਾੜ ਸਾਹਿਬ ਵੀ ਸਾਡੇ ਨਾਲ ਨੇ। ਰਵਨੀਤ ਜੀ, ਕਿਉਂਕਿ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਨੇ, ਜਿੱਦਾਂ ਲੱਖੋਵਾਲ ਜੀ ਨੇ ਵੀ ਦੱਸੀ, ਅੱਜ ਦਾ ਦਿਨ ਹੀ ਐਜੀਟੇਸ਼ਨ ਤੁਹਾਡਾ ਰਹਿਣ ਵਾਲਾ ਹੈ।
ਹਾਂ, ਦੇਖੋ, ਇਹ ਸਿੰਗਲ ਡੇ ਪ੍ਰੋਟੈਸਟ ਹੈ ਰਾਠੀ ਸਾਹਿਬ। ਇਹਦੇ 'ਚ ਸਾਡਾ ਪੰਜਵੀਂ ਵਰ੍ਹੇਗੰਢ ਹੈ ਜਿਹੜਾ ਦਿੱਲੀ ਅੰਦੋਲਨ ਸੀ, ਤੇ ਉਸ ਤੋਂ ਬਾਅਦ ਜਿਉਂ ਦੀਆਂ ਤਿਉਂ ਸਾਡੀਆਂ ਮੰਗਾਂ ਬਰਕਰਾਰ ਹੈ, ਕਿਉਂਕਿ ਜੋ ਸਾਨੂੰ ਲਿਖਤੀ ਰੂਪ ਦੇ ਵਿੱਚ ਇੱਕ ਦਿੱਤੀਆਂ ਗਈਆਂ ਸੀ ਮੰਗਾਂ, ਉਹਦੇ ਵਿੱਚ ਕਿਸਾਨਾਂ ਦੇ ਜਿਹੜੀ ਫਸਲ ਦਾ ਸਹੀ ਮੁੱਲ ਤੇ ਡਾਈਵਰਸੀਫਿਕੇਸ਼ਨ ਦੀ ਗੱਲ ਕੀਤੀ ਸੀ, ਹਰ ਸਾਰੀਆਂ ਫਸਲਾਂ ਤੇ ਅਸੀਂ ਮੁੱਲ ਦੇਵਾਂਗੇ। ਉਹ ਸਾਰੀਆਂ ਮੰਗਾਂ ਜੁੜਦੀਆਂ ਜੁੜਦੀਆਂ ਅੱਗੇ ਵੱਧਦੀਆਂ ਗਈਆਂ। ਹਰ ਸਾਲ ਅਸੀਂ ਰਿਮਾਈਂਡ ਕਰਾਉਂਦੇ ਹਾਂ, ਪਰ ਜਿਉਂਦੀਆਂ ਤਿਉਂ ਰਹਿੰਦੀਆਂ।
ਇਹਦੇ ਵਿੱਚ ਇੱਕ ਇੰਪੋਰਟੈਂਟ ਗੱਲ ਹੈ, ਕਿਉਂਕਿ ਤੁਸੀਂ ਵੀ ਮੀਟਿੰਗ ਪ੍ਰਸ਼ਾਸਨ ਦੇ ਨਾਲ ਹਿੱਸਾ ਰਹੇ ਹੋ, ਪਾਰਕਿੰਗ ਨੂੰ ਲੈ ਕੇ ਡਿਫਰੈਂਟ ਜਗ੍ਹਾ ਦਿੱਤੀ ਹੈ, ਕਿਸੇ ਤਰ੍ਹਾਂ ਦਾ ਇੱਥੇ ਕੋਈ ਲਾਅ ਐਂਡ ਆਰਡਰ ਨੂੰ ਵੇਖਦੇ ਹੋਏ ਵੀ ਪੂਰੀ?
ਨਹੀਂ, ਐਸ ਸੱਚ ਕੁਛ ਨਹੀਂ। ਇਹ ਅਸੀਂ ਪ੍ਰਸ਼ਾਸਨ ਤੇ ਸਾਡੀ ਮੀਟਿੰਗ ਜਦੋਂ ਹੋਈ ਸੀ ਪਰਸੋਂ, ਅਸੀਂ ਵੀ ਸਹਿਮਤੀ ਜਤਾਈ ਹੈ, ਕਿਉਂਕਿ 34 ਦੇ ਵਿੱਚ ਪਾਰਕਿੰਗ ਦੀ ਕਾਫੀ ਪ੍ਰੋਬਲਮ ਆਉਣੀ ਸੀ। ਆਲਰੇਡੀ ਚੱਲ ਰਿਹਾ ਇੱਕ ਧਾਰਮਿਕ ਸਮਾਗਮ ਚੱਲ ਰਿਹਾ 350 ਸਾਲਾਂ ਕਰਕੇ, ਅਸੀਂ ਕਿਸੇ ਵੀ ਤਰ੍ਹਾਂ ਦੀ ਵਿਘਨ ਨਹੀਂ ਪਾਉਣਾ ਚਾਹੁੰਦੇ ਸੀ। ਇਹਦੇ ਨਾਲ ਕੀ ਇੱਕ ਵੱਡਾ ਗਰਾਊਂਡ ਆ ਪਾਰਕਿੰਗ ਵਾਲਾ। ਅਸੀਂ ਕਿਹਾ ਵੀ ਪਾਰਕਿੰਗ ਜੇ ਕੋਈ ਮਾੜਾ ਮੋਟਾ ਤੁਰ ਕੇ ਆਉਣਾ ਵੀ, ਕਿਉਂਕਿ ਦੇਖੋ ਅਸੀਂ ਕਿਸੇ ਨੂੰ ਪਰੇਸ਼ਾਨ ਕਰਨ ਨਹੀਂ ਆਉਂਦੇ ਇੱਥੇ, ਅਸੀਂ ਤਾਂ ਸਿਰਫ ਆਪਦਾ ਸਾਡੇ ਰਾਜਧਾਨੀ ਹੈ, ਇਹਦੇ ਵਿੱਚ ਆਪਦੀ ਆਵਾਜ਼, ਆਪਦੇ ਹੱਕਾਂ ਦੀ ਆਵਾਜ਼ ਬੁਲੰਦ ਕਰਨ ਆ ਰਹੇ ਹਾਂ।
ਜੀ ਮਨੋਜ, ਮਨੋਜ, ਮਾਫੀ ਚਾਹਾਂਗੀ ਤੁਹਾਨੂੰ ਵਿੱਚ ਟੋਕ ਰਹੀ ਹਾਂ।
ਤੇ ਬਿਲਕੁਲ ਰਵਨੀਤ ਬਰਾੜ ਨੇ ਔਰ ਇਹ ਜਿਹੜੀ ਹਜੇ ਫਿਲਹਾਲ
ਇੱਕ ਸਵਾਲ ਸੀ, ਜੇ ਤੁਸੀਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਪੁੱਛ ਪਾਓ, ਜੋ ਮੰਗ ਪੱਤਰ ਇਹਨਾਂ ਦੇ ਵੱਲੋਂ ਦਿੱਤਾ ਜਾਣਾ ਹੈ ਕਿ ਫਿਜ਼ੀਕਲ ਤੌਰ ਤੇ ਇਹ ਸੀਐਮ ਨੂੰ ਮੰਗ ਪੱਤਰ ਦੇਣਗੇ?
ਬਿਲਕੁਲ, ਇਹ ਵੀ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਦੇਖੋ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ, ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਕਿਸ ਤਰ੍ਹਾਂ ਦੀ ਜਿਹੜੀ ਚੀਜ਼ਾਂ ਰਹਿਣ ਵਾਲੀ ਹੈ, ਕਿਉਂਕਿ ਅੱਜ ਦਾ ਪੂਰਾ ਦਿਨ, ਅੱਜ ਦੀ ਪੂਰਾ ਦਿਨ ਜਿਹੜਾ ਹੈਗਾ ਉਹ 11 ਵਜੇ ਕਰੀਬ 11 11:30 ਵਜੇ ਜਿਹੜਾ ਹੈਗਾ ਅੱਜ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਜਾਏਗੀ। ਲੇਕਿਨ ਇਹਦੇ ਵਿੱਚ ਕਿਸ ਤਰ੍ਹਾਂ ਫਿਜ਼ੀਕਲ ਤੌਰ ਤੇ ਜਿਹੜਾ ਦਿੱਤਾ ਜਾਏਗਾ, ਜਿੱਦਾਂ ਤੁਹਾਡਾ ਸਵਾਲ ਹੈ, ਉਹ ਵੀ ਅਸੀਂ ਜਿਹੜੀ ਹੈਗੀ ਗੱਲਬਾਤ ਕਰ ਲੈਂਦੇ, ਅਸੀਂ ਕੁਝ ਕੋਸ਼ਿਸ਼ ਕਰ ਲੈਂਦੇ ਪੁੱਛ ਕੇ, ਕਿਉਂਕਿ ਬਹੁਤ ਇੰਪੋਰਟੈਂਟ ਹੈ। ਬਰਾੜ ਸਾਹਿਬ, ਇੱਕ ਸਵਾਲ ਹੋਰ ਹੈ ਜਿਹੜੇ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਜਿਹੜਾ ਤੁਸੀਂ ਮੈਮੋਰੰਡਮ ਦੇਣਾ ਚਾਹੁੰਦੇ ਹੋ, ਮੰਗ ਪੱਤਰ ਜਿਹੜਾ ਤੁਸੀਂ ਅੱਜ ਦੋਗੇ ਕੇਂਦਰ ਨੂੰ ਤੇ ਪੰਜਾਬ ਸਰਕਾਰ ਨੂੰ, ਤੁਸੀਂ ਫਿਜ਼ੀਕਲੀ ਦੋਗੇ ਜਾਂ ਕਿਸ ਤਰ੍ਹਾਂ ਤੁਸੀਂ ਜਿਹੜੀ ਹੈਗੀ ਰਣਨੀਤੀ ਤਿਆਰ ਕੀਤੀ?
ਨਹੀਂ, ਦੇਖੋ, ਸਾਡਾ ਜਿਹੜਾ ਮੈਮੋਰੈਂਡਮ ਹੈ, ਅਸੀਂ ਆਲਰੇਡੀ ਐਡਮਿਨਿਸਟ੍ਰੇਸ਼ਨ ਨਾਲ ਸਾਡੀ ਗੱਲਬਾਤ ਹੋ ਗਈ ਹੈ। ਅਸੀਂ ਇੱਕ ਮਾਨਯੋਗ ਸੀਐਮ ਸਾਹਿਬ ਨੂੰ ਦੇਣਾ ਮੈਮੋਰੈਂਡਮ, ਇੱਕ ਮਾਨਯੋਗ ਗਵਰਨਰ ਸਾਹਿਬ ਨੂੰ ਦੇਣਾ।
ਠੀਕ ਹੈ,
ਸੋ ਉਹਨਾਂ ਦੇ ਕੋਈ ਵੀ ਨੁਮਾਇੰਦੇ ਆ ਕੇ ਸਾਡੇ ਤੋਂ ਸਟੇਜ ਤੋਂ ਆ ਕੇ ਇੱਥੇ ਮੈਮੋਰੈਂਡਮ ਅਸੀਂ ਉਹਨਾਂ ਨੂੰ ਹੈਂਡਓਵਰ ਕਰਾਂਗੇ।
ਓਕੇ, ਯਾਨੀ ਕਿ ਤੁਹਾਡਾ ਜਿਹੜਾ ਡੈਲੀਗੇਸ਼ਨ ਹੈ ਉਹ ਇੱਥੇ ਆ ਕੇ ਜਿਹੜਾ ਹੈਗਾ ਉਹ ਲੈ ਸਕੇ,
ਉਹ ਹਾਂ, ਉਹਨਾਂ ਦੇ ਬੰਦੇ ਇੱਥੇ ਆ ਕੇ ਕੋਈ ਵੀ ਜਿਹੜਾ ਉਹ ਐਲੋਕੇਟ ਕਰਨਗੇ ਆਫੀਸਰ, ਉਹ ਆ ਕੇ ਜਾਊਗਾ। ਅਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਅਸੀਂ ਅੱਗੇ ਮੂਵਮੈਂਟ ਨਹੀਂ ਕਰਨੀ, ਕਿਉਂਕਿ ਇੱਥੋਂ ਤੱਕ ਹੀ ਹੈ ਸਾਡੀ ਮੂਵਮੈਂਟ, ਅਸੀਂ ਇੱਥੋਂ ਵਾਪਸ ਚਲੇ ਜਾਣਾ।
ਯਾਨੀ ਕਿ ਇਹ ਮੂਵਮੈਂਟ ਜਿਹੜੀ ਹੈਗੀ ਉਹ ਨਹੀਂ ਕਰਨੀ। ਦੂਜਾ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਵੀ ਚੱਲ ਰਿਹਾ, ਉਹਨਾਂ ਦੇ ਨਾਲ ਵੀ ਟੱਚ ਸੀ ਹੋਗੇ ਤੁਸੀਂ?
ਬਿਲਕੁਲ, ਅਸੀਂ ਪੰਜਾਬ ਯੂਨੀਵਰਸਿਟੀ ਇੱਕ ਐਸਕੇਐਮ ਨੇ ਕਮੇਟੀ ਬਣਾਈ ਸੀ, ਰਾਜੇਵਾਲ ਸਾਹਿਬ ਸੀ, ਜਿਹਦੇ ਵਿੱਚ ਮੈਂ ਸੀ ਤੇ ਰਮਿੰਦਰ ਪਟਿਆਲਾ ਜੀ ਸੀ। ਅਸੀਂ ਉਹਨਾਂ ਦੇ ਵੀ ਪੂਰੇ ਇਨ ਟੱਚ ਹਾਂ।
ਜੀ ਜੀ ਮਨੋਜ।
ਤੇ ਅੱਜ ਵਾਲਾ ਜਿਹੜਾ ਉਹਨਾਂ ਨੇ ਆਪਦੇ ਲੈਵਲ ਤੇ ਕੀਤਾ ਸੀ, ਉਹਨਾਂ ਨੇ ਕਿਹਾ ਸੀ ਵੀ ਸਾਨੂੰ ਵੀ ਪਤਾ ਵੀ ਤੁਹਾਡਾ ਪ੍ਰੋਟੈਸਟ ਚੱਲ ਰਿਹਾ, ਕਿਸੇ ਵੀ ਤਰ੍ਹਾਂ ਦੀ ਆਪਾਂ ਵਿਘਨ ਨਹੀਂ ਪਾਉਣਾ ਚਾਹੁੰਦੇ, ਨਾ ਹੀ ਪ੍ਰਸ਼ਾਸਨ ਨੂੰ ਦੁਖੀ ਕਰਨਾ ਚਾਹੁੰਦੇ ਹਾਂ। ਉਹਨਾਂ ਨੇ ਇੱਕ ਪੀਸਫੁਲ ਪ੍ਰੋਟੈਸਟ ਕਰਨਾ ਯੂਨੀਵਰਸਿਟੀ ਦੇ ਗੇਟ ਬੰਦ ਕਰਕੇ।
ਜੀ ਮਨੋਜ।
ਠੀਕ ਹੈ, ਇਹ ਬੜੇ ਦੋ ਤਿੰਨ ਇੰਪੋਰਟੈਂਟ ਪੁਆਇੰਟ ਨੇ ਜਿਹਦੇ ਵਿੱਚ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਬਰਾੜ ਸਾਹਿਬ ਨੇ ਕਿ ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਲਾਅ ਐਂਡ ਆਰਡਰ ਦਾ ਅਸੀਂ ਧਿਆਨ ਰੱਖਣਾ ਹੈ, ਪਹਿਲਾ ਪੁਆਇੰਟ।
ਹੂੰ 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 ਹੂੰ
ਇਸ ਤੋਂ ਅੱਗੇ ਅਸੀਂ ਨਹੀਂ ਜਾਣਾ, ਦੂਜਾ ਪੁਆਇੰਟ।
ਹੂੰ
ਤੀਜਾ ਪੁਆਇੰਟ, ਜਿਹੜਾ ਪੰਜਾਬ ਯੂਨੀਵਰਸਿਟੀ ਦੇ ਨਾਲ ਇਹਨਾਂ ਦਾ ਆਪਸੀ ਜਿਹੜਾ ਤਾਲਮੇਲ ਹੈ, ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਪ੍ਰੋਟੈਸਟ ਜਿਹੜਾ ਹੈ ਚੱਲ ਰਿਹਾ ਹੈ ਔਰ ਬੜੇ ਹੀ ਸ਼ਾਂਤੀਮਈ ਤਰੀਕੇ ਦੇ ਨਾਲ, ਯਾਨੀ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਬਾਰਡਰ ਜਿਹੜਾ ਹੈਗਾ ਉਹ ਨਹੀਂ ਤੁਸੀਂ ਲੰਘਣਾ, ਕਿਸੇ ਤਰ੍ਹਾਂ ਦਾ ਕੋਈ ਪੁਲਿਸ ਦੇ ਨਾਲ ਜਿਹੜਾ ਹੈਗਾ ਅੱਗੇ ਧੱਕਾ ਮੁੱਕੀ ਨਹੀਂ ਕਰਨੀ।
ਹੂੰ
ਇਹ ਪਹਿਲਾਂ ਹੀ ਐਡਮਿਨਿਸਟ੍ਰੇਸ਼ਨ ਦੇ ਨਾਲ ਜਿਹੜੀ ਗੱਲਬਾਤ ਹੋ ਚੁੱਕੀ ਹੈ ਮੀਟਿੰਗ 'ਚ, ਇਹ ਬੜਾ ਕਲੀਅਰ ਜਿਹੜੇ ਅਫਸਰਾਂ ਵੱਲੋਂ ਵੀ ਕੀਤਾ ਗਿਆ ਔਰ ਜਿਹੜੇ ਸੀਨੀਅਰ ਇੱਥੇ ਆਗੂ ਸੀ ਉਹਨਾਂ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਔਰ ਆਸ਼ਵਾਸਨ ਵੀ ਦਿੱਤਾ ਗਿਆ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਹੁੜਦੰਗ, ਕਿਸੇ ਵੀ ਤਰ੍ਹਾਂ ਦਾ ਕੋਈ ਲਾਅ ਐਂਡ ਆਰਡਰ ਜਿਹੜਾ।
ਹੂੰ ਜੀ ਮਨੋਜ, ਤੇ ਕਲੀਅਰ ਕਰ ਦਿੱਤਾ ਗਿਆ ਕਿ ਕਿਸੇ ਤਰੀਕੇ ਦੀ ਮੂਵਮੈਂਟ ਇੱਥੋਂ ਅੱਗੇ ਨਹੀਂ ਕੀਤੀ ਜਾਏਗੀ। ਜੋ ਨੁਮਾਇੰਦੇ ਨੇ ਸਰਕਾਰ ਦੇ, ਉਹੀ ਇੱਥੇ ਆਣਗੇ ਤੇ ਉਹਨਾਂ ਨੂੰ ਜੋ ਇਹ ਮੈਮੋਰੈਂਡਮ ਹੈ ਹੈਂਡਓਵਰ ਕਰ ਦਿੱਤਾ ਜਾਏਗਾ। ਬਹੁਤ ਬਹੁਤ ਸ਼ੁਕਰੀਆ ਮਨੋਜ, ਪਰ ਤਸਵੀਰਾਂ ਤੁਸੀਂ ਸਾਨੂੰ ਲਗਾਤਾਰ ਦਿਖਾਉਂਦੇ ਰਹੋ ਕਿਉਂਕਿ ਕਿਸ ਤਰੀਕੇ ਨਾਲ ਕਿਸਾਨਾਂ ਦੇ ਵੱਲੋਂ ਇੱਕ ਵੱਡਾ ਸ਼ਕਤੀ ਪ੍ਰਦਰਸ਼ਨ ਕੀਤਾ ਜਾਣਾ ਹੈ। ਦੂਸਰੇ ਪਾਸੇ ਮੈਂ ਜ਼ਿਕਰ ਕਰਾਂਗੀ ਪੰਜਾਬ ਯੂਨੀਵਰਸਿਟੀ ਦਾ, ਕਿਉਂਕਿ ਪੰਜਾਬ ਯੂਨੀਵਰਸਿਟੀ 'ਚ ਵੀ ਅੱਜ ਫਿਰ ਤੋਂ ਵਿਦਿਆਰਥੀਆਂ ਦਾ ਪ੍ਰਦਰਸ਼ਨ ਹੈ। ਡਬਲ ਚੈਲੰਜ ਹੈ ਚੰਡੀਗੜ੍ਹ ਦੀ ਪੁਲਿਸ ਲਈ। ਸੈਨੇਟ ਚੋਣਾਂ ਦੀਆਂ ਤਰੀਕਾਂ ਦੇ ਐਲਾਨ ਦੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਸਟੂਡੈਂਟਸ ਦੇ ਵੱਲੋਂ। ਅੱਜ ਪੰਜਾਬ ਯੂਨੀਵਰਸਿਟੀ ਛੁੱਟੀ ਦਾ ਐਲਾਨ ਵੀ ਕਰ ਦਿੱਤਾ ਗਿਆ ਹੈ। ਦੱਸ ਕੇ ਕੱਲ ਦੇਰ ਸ਼ਾਮ ਗੇਟ ਨੰਬਰ 2 ਤੇ ਜ਼ਬਰਦਸਤ ਹੰਗਾਮਾ ਸਾਨੂੰ ਦੇਖਣ ਨੂੰ ਮਿਲਿਆ ਸੀ। ਹੰਗਾਮੇ ਤੋਂ ਬਾਅਦ ਪੇਪਰਸ ਵੀ ਪੋਸਟਪੋਨ ਜੋ ਨੇ ਉਹ ਕਰ ਦਿੱਤੇ ਗਏ ਸੀ ਤੇ ਪਹਿਲਾਂ ਯੂਨੀਵਰਸਿਟੀ ਪ੍ਰਸ਼ਾਸਨ ਨੇ ਪੇਪਰ ਡੀਏਵੀ ਕਾਲਜ ਲਏ ਜਾਣ ਦੀ ਗੱਲ ਆਖੀ ਸੀ, ਜਿਸ ਦੇ ਵਿਰੋਧ ਚ ਸਟੂਡੈਂਟਸ ਨੇ ਯੂਨੀਵਰਸਿਟੀ ਦੇ ਗੇਟ ਨੰਬਰ 2 ਤੇ ਜ਼ਬਰਦਸਤ ਹੰਗਾਮਾ ਕੀਤਾ ਸੀ। ਫਿਲਹਾਲ ਪੇਪਰ ਟਾਲ ਦਿੱਤੇ ਗਏ ਨੇ ਅਤੇ ਜਲਦ ਹੀ ਨਵੀਂ ਤਰੀਕ ਜਾਰੀ ਕਰ ਦਿੱਤੀ ਜਾਵੇਗੀ। ਪ੍ਰਦਰਸ਼ਨ ਨੂੰ ਲੈ ਕੇ ਅਲਰਟ ਤੇ ਹੈ ਪੁਲਿਸ ਪ੍ਰਸ਼ਾਸਨ।
ਪੰਜਾਬ ਯੂਨੀਵਰਸਿਟੀ ਸੁਰੱਖਿਆ ਬੇਹੱਦ ਹੀ ਕਰੜੀ ਕੀਤੀ ਗਈ ਹੈ। ਪੁਲਿਸ ਦੇ ਨਾਲ ITBP ਦੀਆਂ ਜੋ ਕੰਪਨੀਆਂ ਦੇ ਜਵਾਨ ਨੇ, ਉਹ ਵੀ ਤਾਇਨਾਤ ਕੀਤੇ ਗਏ ਨੇ। ਤੇ ਪੰਜਾਬ ਯੂਨੀਵਰਸਿਟੀ ਇਹ ਪੂਰਾ ਵਿਵਾਦ 28 ਅਕਤੂਬਰ ਨੂੰ ਸ਼ੁਰੂ ਹੋਇਆ ਸੀ, ਜਦੋਂ ਕਿ ਕੇਂਦਰ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰਨ ਦੇ ਲਈ, ਪਰ ਉਸ ਤੋਂ ਬਾਅਦ ਇਹ ਜੋ ਨੋਟੀਫਿਕੇਸ਼ਨ ਸੀ ਉਹ ਵਾਪਸ ਲੈ ਲਿਆ ਗਿਆ ਸੀ। ਪਰ ਸਟੂਡੈਂਟਸ ਲਗਾਤਾਰ ਇਹ ਮੰਗ ਕਰ ਰਹੇ ਨੇ ਕਿ ਸੈਨੇਟ ਦੀਆਂ ਤਰੀਕ ਚੋਣਾਂ ਦਾ ਐਲਾਨ ਕੀਤਾ ਜਾਏ ਤੇ ਉਸ ਤੋਂ ਬਾਅਦ ਇਹ ਜੋ ਧਰਨਾ ਪ੍ਰਦਰਸ਼ਨ ਉਹਨਾਂ ਦੇ ਵੱਲੋਂ ਦਿੱਤਾ ਜਾ ਰਿਹਾ ਹੈ ਉਸ ਨੂੰ ਉਹ ਖਤਮ ਕਰ ਦੇਣਗੇ। ਪਰ ਅੱਜ ਵੀ ਧਰਨਾ ਪ੍ਰਦਰਸ਼ਨ ਲਗਾਤਾਰ ਉੱਥੇ ਜਾਰੀ ਹੈ। ਤਸਵੀਰਾਂ ਅਸੀਂ ਲਗਾਤਾਰ ਦੇਖੀਆਂ ਸੀ ਕਿਸ ਤਰੀਕੇ ਨਾਲ ਜੋ ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰੇਨੂ ਵਿਰਕ, ਉਹਨਾਂ ਦੇ ਆਲੇ ਦੁਆਲੇ ਰੈਪਿਡ ਐਕਸ਼ਨ ਫੋਰਸ ਦੀ ਤੈਨਾਤੀ ਕੀਤੀ ਗਈ ਹੈ। ਵੱਡੇ ਪੱਧਰ ਤੇ ਪੁਲਿਸ ਦੀ ਡਿਪਲੋਇਮੈਂਟ ਵੀ ਕੀਤੀ ਗਈ ਹੈ। ITBP ਦੇ ਜਵਾਨ ਵੀ ਮੌਕੇ ਤੇ ਹੀ ਮੌਜੂਦ ਨੇ ਤੇ ਪੁਲਿਸ ਅੱਜ ਪੂਰੀ ਤਿਆਰੀ 'ਚ ਨਜ਼ਰ ਆ ਰਹੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਉਮੇਸ਼ ਸ਼ਰਮਾ LIVE ਜੁੜੇ ਹੋਏ ਨੇ ਪੰਜਾਬ ਯੂਨੀਵਰਸਿਟੀ ਕੈਂਪਸ ਚੰਡੀਗੜ੍ਹ ਤੋਂ LIVE। ਉਮੇਸ਼, ਇੱਕ ਧਰਨਾ ਪ੍ਰਦਰਸ਼ਨ ਹੋਇਆ ਸੀ 10 ਤਰੀਕ ਨੂੰ ਤੇ ਅੱਜ ਵੀ ਰੋਸ ਪ੍ਰਦਰਸ਼ਨ ਹੈ। ਇਹ ਦੋਵੇਂ ਪ੍ਰਦਰਸ਼ਨ ਕਿਸ ਤਰੀਕੇ ਨਾਲ ਅਲੱਗ ਨੇ? ਅੱਜ ਮੌਕੇ ਦੀਆਂ ਕੀ ਕੁਝ ਤਸਵੀਰਾਂ, ਕਿਸ ਤਰੀਕੇ ਨਾਲ ਸਟੂਡੈਂਟਸ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਨੇ? ਕੀ ਪੀਸਫੁਲ ਤਰੀਕੇ ਦੇ ਨਾਲ ਇਹ ਰੋਸ ਹੋ ਰਿਹਾ ਹੈ?
ਦੇਖੋ, ਇਸ ਵਾਰ ਦਾ ਜਿਹੜਾ ਇਹ ਬੰਦ ਦੀ ਕਾਲ ਸੀਗੀ ਬੇਸਿਕਲੀ, ਔਰ ਇਹ ਬੰਦ ਦੀ ਕਾਲ ਪਿਛਲੇ 10 ਨਵੰਬਰ ਦੀ ਕਾਲ ਤੋਂ ਅਲੱਗ ਹੈ ਔਰ ਅਸੀਂ ਸਿਲਸਿਲੇਵਾਰ ਦੱਸਾਂਗੇ ਕਿਉਂ ਅਲੱਗ ਹੈ। ਇੱਕ ਵਾਰ ਇਹ ਤਸਵੀਰ ਦੇਖੋ ਵੀਸੀ ਆਫਿਸ ਦੀ, ਪਹਿਲਾਂ ਤੁਹਾਨੂੰ ਦਿਖਾ ਦੇਣਾ। ਇੱਥੇ ਕਿਉਂਕਿ ਮੋਰਚਾ ਲੱਗਿਆ ਹੋਇਆ, ਮੇਨ ਮੋਰਚੇ ਦੀ ਜਿਹੜਾ ਜਗ੍ਹਾ ਇਹ ਹੈ, ਬੈਨਰ ਲਾ ਕੇ ਇਹ ਵੀਸੀ ਆਫਿਸ ਦਾ ਜਿਹੜਾ ਗੇਟ ਹੈ, ਗੇਟ ਦੇ ਉੱਤੇ ਹੀ ਸਾਰੇ ਟੈਂਟ ਤੇ ਇਹ ਧਰਨਾ ਲੱਗਿਆ ਹੋਇਆ ਹੈ। ਹੁਣ ਆਪਾਂ ਡਿਫਰੈਂਸ਼ੀਏਟ ਕਰਦੇ ਹਾਂ ਕਿ ਪਿਛਲੇ ਪ੍ਰੋਟੈਸਟ ਜਿਹੜੇ 10 ਨਵੰਬਰ ਨੂੰ ਹੋਏ ਸੀ ਉਸ ਤੋਂ ਵੱਖਰਾ ਕਿਵੇਂ ਹੈ। ਇਸ ਪ੍ਰੋਟੈਸਟ ਵਿੱਚ ਸਟੇਜ ਨਹੀਂ ਕੋਈ ਲਾਈ ਗਈ, ਨਾ ਹੀ ਕੋਈ ਸਾਊਂਡ ਯੂਜ਼ ਕੀਤਾ ਗਿਆ। ਔਰ ਦੂਜੀ ਗੱਲ, ਇੱਥੇ ਪੁਲਿਸ ਦੀ ਡਿਪਲੋਇਮੈਂਟ ਜਿਹੜੀ ਹੈਗੀ ਹੈ, ਚੰਡੀਗੜ੍ਹ ਪੁਲਿਸ ਤੋਂ ਇਲਾਵਾ ਇਸ ਵਾਰ ITBP ਦੀ ਵੀ ਕੰਪਨੀਆਂ ਲਾਈ ਗਈਆਂ ਨੇ ਔਰ ਇਹ ਕੰਪਨੀਆਂ ਦੋਨੋਂ ਪ੍ਰੋਟੈਸਟ ਲਈ ਹੈ, ਚਾਹੇ ਉਹ ਕਿਸਾਨਾਂ ਦਾ ਪ੍ਰੋਟੈਸਟ ਹੋਏ ਸੈਕਟਰ 43 ਵਿੱਚ ਜਾਂ ਫਿਰ ਚੰਡੀਗੜ੍ਹ 'ਚ ਪੀਯੂ ਦਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ। ਔਰ ਤੀਜੀ ਗੱਲ ਇਹਦੇ ਵਿੱਚ ਇਹ ਹੈ ਕਿ ਸ਼ਾਂਤੀਪੂਰਨ ਬਿਲਕੁਲ। ਤੁਸੀਂ ਦੇਖੋ ਕਿ ਧਰਨਾ ਸਟੂਡੈਂਟਸ ਬੈਠੇ ਨੇ ਜਿਹੜੇ ਜਿਨ੍ਹਾਂ ਨੇ ਆਣਾ ਹੈ ਆ ਸਕਦੇ ਨੇ, ਗੇਟ ਖੁੱਲੇ ਨੇ ਸਾਰੇ ਜਿਹੜੇ ਯੂਨੀਵਰਸਿਟੀ ਦੇ ਗੇਟ ਨੇ, ਭਾਵੇਂ ਪੀਜੀਆਈ ਦੇ ਸਾਹਮਣੇ ਵਾਲਾ ਗੇਟ 1 ਨੰਬਰ ਹੋਏ, 2 ਨੰਬਰ ਜਿਹੜਾ 15 ਸੈਕਟਰ ਤੋਂ ਐਂਟਰੀ ਹੁੰਦੀ ਹੈ ਉਹ ਗੇਟ ਹੋਏ, ਜਾਂ ਤੀਜਾ ਜਿਹੜਾ 25 ਸੈਕਟਰ ਤੋਂ ਗੇਟ ਓਪਨ ਹੁੰਦਾ ਉਹ ਗੇਟ ਹੋਏ, ਯਾਨੀ ਕਿ ਗੇਟ ਓਪਨ ਨੇ, ਹਰ ਕੋਈ ਇੱਥੇ ਆ ਸਕਦਾ ਹੈ। ਇਹ ਤਿੰਨ ਚੀਜ਼ਾਂ ਅਲੱਗ ਹੈ ਇਸ ਵਾਰ, ਤਾਂ ਇਸ ਕਰਕੇ ਜਿਹੜਾ ਇਹ ਸ਼ਾਂਤੀਪੂਰਨ ਪ੍ਰੋਟੈਸਟ ਹੈ ਜਾਂ ਕੁਛ ਹੈ, ਸਟੂਡੈਂਟ ਦਾ ਧਰਨਾ ਇੱਥੇ ਜਾਰੀ ਹੈ। ਔਰ ਬੰਦ ਦੀ ਕਾਲ ਸੀਗੀ ਕਿ ਯੂਨੀਵਰਸਿਟੀ ਉਸ ਦਿਨ ਬੰਦ ਰਹੇਗੀ ਔਰ ਬੰਦ ਛੁੱਟੀ ਦਾ ਐਲਾਨ ਹਾਲਾਂਕਿ ਯੂਨੀਵਰਸਿਟੀ ਨੇ ਕਰਤਾ ਸੀ ਕੱਲ, ਲੇਕਿਨ ਜਿਹੜੇ ਇਸ਼ੂ ਸ਼ਾਮ ਨੂੰ ਕ੍ਰੀਏਟ ਹੋਇਆ ਜਾਂ 2 ਨੰਬਰ ਗੇਟ ਜਿਹੜਾ ਬੰਦ ਕੀਤਾ ਗਿਆ, ਉਹਦਾ ਮਕਸਦ ਇਹ ਸੀਗਾ ਕਿ ਮੋਰਚੇ ਨੂੰ ਆਬਜੈਕਸ਼ਨ ਸੀ ਕਿ ਜਿਹੜੇ ਪੇਪਰ ਪੀਯੂ 'ਚ ਹੋਣੇ ਸੀਗੇ ਉਹ ਸ਼ਿਫਟ ਕਰਕੇ ਡੀਏਵੀ ਕਾਲਜ ਵਿੱਚ ਕਰਤੇ ਗਏ ਸੀਗੇ। ਇਸੇ ਕਰਕੇ 2 ਨੰਬਰ ਗੇਟ ਵਿੱਚ ਰਾਤ ਹੰਗਾਮਾ ਵੀ ਹੋਇਆ, ਨਾਅਰੇਬਾਜ਼ੀ ਹੋਈ, ਗੇਟ ਨੂੰ ਬੰਦ ਕੀਤਾ ਗਿਆ ਸੀ ਮੋਰਚੇ ਔਰ ਸਟੂਡੈਂਟਸ ਵੱਲੋਂ।
ਕੁਝ ਦੇਰ ਬਾਅਦ ਪੀਯੂ ਅਥਾਰਟੀ ਨੇ ਆਪਣਾ ਉਹ ਵੀ ਫੈਸਲਾ ਜਿਹੜਾ ਹੈਗਾ ਉਹ ਵਾਪਸ ਲਿਆ ਔਰ ਜਿਹੜੇ ਐਗਜ਼ਾਮ ਨੇ ਉਹ ਪੋਸਟਪੋਨ ਕਰਤੇ ਕਿ ਅਗਲੀ ਤਰੀਕ ਦੱਸੀ ਜਾਏਗੀ। ਤਾਂ ਇਸ ਕਰਕੇ ਅਲੱਗ ਹੈ, ਵੱਖਰਾ ਹੈ। ਤੁਸੀਂ ਜਿਹੜੀ ਤਸਵੀਰਾਂ ਦੇਖ ਰਹੇ ਹੋ ਓਵਰਆਲ, ਇਹ ਪੀਯੂ ਦੇ ਮੇਨ ਜਿਹੜਾ ਪ੍ਰੋਟੈਸਟ ਸੈਂਟਰ ਹੈ, ਪ੍ਰੋਟੈਸਟ ਜਗ੍ਹਾ ਹੈ, ਉੱਥੇ ਦੀ ਹੈ ਔਰ ਇਹ ਆਮ ਰੂਟੀਨ ਵਾਂਗੂ ਹੈ। ਔਰ ਜਿੱਦਾਂ ਹੀ ਸ਼ਾਮ ਨੂੰ 5 ਵਜੇ ਪੀਸੀ ਇੱਥੇ ਰੱਖੀ ਗਈ ਹੈ, 5 ਵਜੇ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ ਮੋਰਚੇ ਵੱਲੋਂ। ਔਰ ਅੱਜ ਜਿਹੜੀ ਸਾਰੀ ਦਿਨ ਦੀ ਗਤੀਵਿਧੀ ਹੈ ਜਾਂ ਕੀ ਅੱਗੇ ਪੀਯੂ ਪ੍ਰਸ਼ਾਸਨ ਨਾਲ ਗੱਲਬਾਤ ਹੋ ਰਹੀ ਹੈ, ਸੀਨੇਟ ਇਲੈਕਸ਼ਨ ਦੀ ਨੋਟੀਫਿਕੇਸ਼ਨ ਲੈ ਕੇ ਜਿਹੜੀ ਗੱਲਬਾਤ ਹੈ ਕਿੱਥੇ ਤੱਕ ਪਹੁੰਚੀ ਹੈ ਜਾਂ ਕਿਆ ਡਿਟੇਲਸ ਹੈ, ਉਹ ਮੋਰਚਾ ਜਿਹੜਾ ਇੱਥੇ ਹੈ ਬੈਠ ਕੇ ਸ਼ਾਮ ਨੂੰ 5 ਵਜੇ ਉਹ ਡਿਸਕਸ ਕਰੇਗਾ। ਉਸ ਤੋਂ ਇਲਾਵਾ ਆਪਾਂ ਜੇ ਓਵਰਆਲ ਇਸ ਸਿਨੈਰੀਓ ਦੀ ਗੱਲ ਕੀਤੀ ਜਾਵੇ ਤਾਂ ਸਾਹਮਣੇ ਐਡਮਿਨ ਬਲਾਕ ਵੀ ਇਸੇ ਰੋਡ ਤੇ ਨਜ਼ਰ ਆਉਂਦਾ, ਜਿਹੜੀ ਤੁਸੀਂ ਬਿਲਡਿੰਗ ਦੇਖ ਰਹੇ ਹੋ। ਇੱਕ ਵਾਰ ਮੈਂ ਕਹਾਂਗਾ ਜਰਾ ਦਿਖਾ ਕੇ ਜ਼ੂਮ ਕਰਕੇ, ਇਹ ਐਡਮਿਨ ਬਲਾਕ ਹੈ ਔਰ ਜੇ ਪੀਯੂ ਛੁੱਟੀ ਨਾ ਕਰਦਾ ਤਾਂ ਇਸ ਐਡਮਿਨ ਬਲਾਕ ਨੂੰ ਵੀ ਘੇਰਨ ਦੀ ਤਿਆਰੀ ਸੀਗੀ, ਇਸ ਐਡਮਿਨ ਬਲਾਕ ਨੂੰ ਵੀ ਪ੍ਰੋਟੈਸਟ ਦੇ ਰਾਹੀਂ ਨਾਅਰੇਬਾਜ਼ੀ ਕਰਨੀ ਸੀ। ਇਹ ਤਸਵੀਰਾਂ ਐਡਮਿਨ ਬਲਾਕ ਦੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਅੱਜ ਦਾ ਪ੍ਰੋਟੈਸਟ ਜਿਹੜਾ ਹੈਗਾ ਉਹ ਸ਼ਾਂਤੀਪੂਰਨ ਹੈ, ਪਿਛਲੇ 10 ਨਵੰਬਰ ਤੋਂ ਵੱਖਰਾ ਹੈ। ਕਿਸ ਮਾਇਨੇ 'ਚ ਵੱਖਰਾ ਹੈ ਉਹ ਅਸੀਂ ਡਿਟੇਲ ਨਾਲ ਜਿਹੜਾ ਇੱਥੇ ਦੱਸਦਾ ਹੈ। Over to sir.
Umesh, ਇਹੋ ਜਿਹੀ ਕੋਈ ਜਾਣਕਾਰੀ, ਵੱਡਾ ਚਿਹਰਾ ਪੰਜਾਬ ਦਾ ਜਾਂ ਫਿਰ ਜਾਣੇ ਮਾਨੇ ਕੋਈ ਪੰਜਾਬੀ ਸਿੰਗਰ ਜਾਂ ਵੱਡੇ ਪੋਲੀਟੀਕਲ ਲੀਡਰ ਇਸ ਮੋਰਚੇ 'ਚ ਪਹੁੰਚ ਸਕਦੇ ਨੇ?
ਜੀ ਨਹੀਂ, ਹਲੇ ਤੱਕ ਕੋਈ ਇਹੋ ਜਿਹੀ ਜਾਣਕਾਰੀ ਨਹੀਂ। ਅਸੀਂ ਗੱਲਬਾਤ ਵੀ ਕੀਤੀ ਸੀ ਕਿਉਂਕਿ ਜਿੱਦਾਂ ਇੱਥੇ ਕਈ ਵਾਰ ਸਿੰਗਰ ਵੀ ਆਏ ਨੇ, ਉਹ ਰੂਟੀਨ ਵਿੱਚ ਆਏ ਨੇ, ਯਾਨੀ ਕਿ ਟਾਈਮ ਉਹਨਾਂ ਦਾ ਕੋਈ ਹੁੰਦਾ ਹੈ ਔਰ ਮੋਸਟਲੀ ਰਾਤ ਨੂੰ 7:30, 8 ਜਾਂ 8:30, 9 ਵਜੇ ਆਏ ਨੇ। ਅੱਜ ਦੀ ਦਿਨ ਹਾਲੇ ਤੱਕ ਕੋਈ ਇਹੋ ਜਿਹੀ ਜਾਣਕਾਰੀ ਨਹੀਂ ਹੈ ਕਿ ਕੋਈ ਵੱਡਾ ਚਿਹਰਾ ਜਾਂ ਕੋਈ ਰਾਜਨੀਤਿਕ ਪਾਰਟੀ ਦਾ ਵਿਅਕਤੀ ਜਾਂ ਕੋਈ ਬੁੱਧੀਜੀਵੀ ਸੰਗਠਨ ਜਾਂ ਹੋਰ ਵੀ ਕੋਈ ਜਥੇਬੰਦੀ, ਹਾਲੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਹੈ, ਨਾ ਹੀ ਮੋਰਚੇ ਵੱਲੋਂ ਦਿੱਤੀ ਗਈ ਹੈ ਕਿ ਕੋਈ ਪੰਜਾਬੀ ਸਿੰਗਰ ਹੈ ਜਾਂ ਕੋਈ ਹੋਰ ਹੈ। ਔਰ ਇਸੇ ਕਰਕੇ ਮੈਂ ਤਸਵੀਰਾਂ ਦਿਖਾਈਆਂ ਕਿ ਸ਼ਾਂਤੀਪੂਰਨ ਜਿਹੜਾ ਪ੍ਰੋਟੈਸਟ ਹੈ ਅੱਜ ਰੂਟੀਨ ਵਾਂਗੂ ਚੱਲ ਰਿਹਾ ਹੈ ਔਰ ਸ਼ਾਮ ਨੂੰ 5 ਵਜੇ ਪ੍ਰੈਸ ਕਾਨਫਰੰਸ ਜਿਹੜੀ ਹੈ ਮੋਰਚਾ ਕਰੇਗਾ ਔਰ ਉੱਥੇ ਡਿਟੇਲ ਸਾਂਝਾ ਕਰੇਗਾ ਕਿ ਅੱਗੇ ਪੀਯੂ ਨਾਲ ਗੱਲਬਾਤ ਕੀ ਹੋ ਰਹੀ ਹੈ, ਕਿਉਂਕਿ ਰੂਟੀਨ ਵਿੱਚ ਪੀਯੂ ਨਾਲ ਗੱਲਬਾਤ ਵੀ ਜਾਰੀ ਹੈ। ਜਿਹੜੀ ਪੰਜਾਬ ਯੂਨੀਵਰਸਿਟੀ ਅਥਾਰਟੀ ਨੇ ਇੱਕ ਕਮੇਟੀ ਬਣਾਈ ਹੋਈ ਹੈ ਜਿਹੜੀ ਮੋਰਚੇ ਨਾਲ ਟੱਚ ਵਿੱਚ ਹੈ ਔਰ ਉਹਨਾਂ ਦੀ ਰੂਟੀਨ ਮੀਟਿੰਗ ਵੀ ਹੁੰਦੀ ਹੈ। ਤਾਂ ਮੇਨ ਇਸ਼ੂ ਦੇਖੋ ਹੈ ਕਿ ਸੀਨੇਟ ਦੀ ਇਲੈਕਸ਼ਨ ਦਾ ਨੋਟੀਫਿਕੇਸ਼ਨ ਹੈ, ਤਾਂ ਉਸ ਨੂੰ ਲੈ ਕੇ ਕਿਆ ਗੱਲਬਾਤ ਹੋਈ ਕਿਆ ਨਹੀਂ, ਉਹ ਅੱਜ ਸ਼ਾਮ ਨੂੰ ਸ਼ਾਇਦ 5 ਵਜੇ ਮੋਰਚਾ ਦੱਸ ਸਕਦਾ ਕਿ ਅੱਗੇ ਕੀ ਇਹਨਾਂ ਦਾ ਰੁਖ ਰਹਿਣ ਵਾਲਾ ਹੈ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਉਮੇਸ਼ ਸਾਨੂੰ ਪੂਰੀ ਜਾਣਕਾਰੀ ਦੇਣ ਲਈ, ਤਸਵੀਰਾਂ ਦਿਖਾਉਣ ਲਈ।
ਜੀ,
ਤੇ ਦੋ ਵੱਖ-ਵੱਖ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਸੈਕਟਰ 43 ਚੰਡੀਗੜ੍ਹ ਤੋਂ LIVE ਤਸਵੀਰਾਂ, ਜਿੱਥੇ ਕਿ ਕਿਸਾਨਾਂ ਦੇ ਵੱਲੋਂ ਇੱਕ ਸ਼ਕਤੀ ਪ੍ਰਦਰਸ਼ਨ ਕੀਤਾ ਜਾਣਾ ਹੈ। ਕਿਸਾਨ ਉੱਥੇ ਆਣੇ ਸ਼ੁਰੂ ਹੋ ਚੁੱਕੇ ਨੇ, ਇਨਫੈਕਟ ਲੀਡਰਸ ਉੱਥੇ ਪਹੁੰਚ ਚੁੱਕੇ ਨੇ। ਦੂਸਰੀ ਤਸਵੀਰ ਹੈ ਪੰਜਾਬ ਯੂਨੀਵਰਸਿਟੀ ਦੀ, ਜਿੱਥੇ ਕਿ ਪੰਜਾਬ ਯੂਨੀਵਰਸਿਟੀ ਮੋਰਚਾ ਦੇ ਵੱਲੋਂ ਇਹ ਰੋਸ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਤੇ ਚੰਡੀਗੜ੍ਹ ਦਾ ਜ਼ਿਕਰ ਕਰਾਂ ਤੇ 3000 ਤੋਂ ਜ਼ਿਆਦਾ ਪੁਲਿਸ ਕਰਮੀਆਂ ਦੀ ਡਿਪਲੋਇਮੈਂਟ ਚੰਡੀਗੜ੍ਹ 'ਚ ਕੀਤੀ ਗਈ ਹੈ ਤੇ ਕਈ ਜੋ ਰੂਟਸ ਨੇ ਉਹ ਵੀ ਡਾਇਵਰਟ ਕੀਤੇ ਗਏ।
ਹਰ ਵਿਚਾਰਧਾਰਾ ਨੂੰ ਆਜ਼ਾਦੀ ਮਿਲਦੀ ਹੈ, ਉਹੀ ਸਮਾਜ ਸੱਚਾ ਲੋਕਤੰਤਰ ਹੈ। ਅੱਜ ਇਸ ਮੌਕ ਇਜਲਾਸ ਰਾਹੀਂ ਬੱਚੇ ਲੋਕਤੰਤਰ ਦੀ ਕਾਰਗੁਜ਼ਾਰੀ ਨੂੰ ਸਮਝਣਗੇ ਕਿ ਕਿਵੇਂ ਵਿਚਾਰ ਵਟਾਂਦਰਾ ਹੁੰਦਾ ਹੈ, ਕਿਵੇਂ ਕਾਨੂੰਨ ਬਣਦੇ ਹਨ, ਕਿਵੇਂ ਇੱਕ ਸੰਸਦ ਜਾਂ ਵਿਧਾਨ ਸਭਾ ਦੇਸ਼ ਦੀ ਰੀੜ੍ਹ ਦੀ ਹੱਡੀ ਬਣ ਕੇ ਕੰਮ ਕਰਦੀ ਹੈ। ਮੈਂ ਆਪ ਜੀ ਰਾਹੀਂ ਬੱਚਿਆਂ ਨੂੰ ਕਹਿਣਾ ਚਾਹਾਂਗਾ ਕਿ ਬੱਚਿਓ, ਇੱਕ ਸੁਪਨਾ ਰੱਖਿਓ, ਮਜ਼ਬੂਤ, ਸੱਚੇ, ਕਾਬਿਲ ਤੇ ਜ਼ਿੰਮੇਵਾਰ ਨਾਗਰਿਕ ਬਣਿਓ। ਸਾਡੇ ਦੇਸ਼ ਦੇ ਭਾਰਤ ਨੂੰ ਆਜ਼ਾਦ ਕਰਵਾਉਣ ਵਿੱਚ ਸਾਡੇ ਮਹਾਨ ਦੇਸ਼ ਭਗਤਾਂ ਨੇ ਵੱਡੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਹਨ। ਉਹਨਾਂ ਦੀਆਂ ਕੁਰਬਾਨੀਆਂ ਸਦਕਾ ਹੀ ਅਸੀਂ ਅੱਜ ਆਜ਼ਾਦ ਫਿਜ਼ਾ ਵਿੱਚ ਸਾਹ ਲੈ ਰਹੇ ਹਾਂ। ਸਾਨੂੰ ਇੱਕ ਚੰਗਾ ਸੰਵਿਧਾਨ ਮਿਲਿਆ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਸਾਨੂੰ ਇੱਕ ਸਾਂਝਾ ਸੁਨੇਹਾ ਦਿੰਦੀ ਹੈ ਕਿ ਧਰਮ ਸਿਰਫ ਆਪਣਾ ਨਹੀਂ, ਸਗੋਂ ਸਾਰਿਆਂ ਦਾ ਹੈ। ਉਹਨਾਂ ਨੇ ਸਿਰਫ ਇੱਕ ਧਰਮ ਦੀ ਨਹੀਂ, ਸਗੋਂ ਹਰ ਉਸ ਵਿਅਕਤੀ ਦੀ ਰੱਖਿਆ ਕੀਤੀ ਜਿਸ ਦਾ ਅਕੀਦਾ ਖਤਰੇ ਵਿੱਚ ਸੀ। ਇਸ ਲਈ ਅੱਜ ਸਾਨੂੰ ਉਹਨਾਂ ਨੂੰ ਮਾਨਵਤਾ ਦੀ ਚਾਦਰ, ਇਨਸਾਨੀਅਤ ਦੀ ਚਾਦਰ, ਪੂਰੀ ਕਾਇਨਾਤ ਦੀ ਚਾਦਰ ਕਹਿਣਾ ਚਾਹੀਦਾ ਹੈ। ਅੰਤ ਵਿੱਚ ਮੈਂ ਇਹੀ ਕਹਾਂਗਾ ਕਿ ਆਓ ਅਸੀਂ ਸਭ ਰਲ ਮਿਲ ਕੇ ਇਹ ਵਾਅਦਾ ਕਰੀਏ ਕਿ ਅਸੀਂ ਸੰਵਿਧਾਨ ਦੇ ਮਾਰਗ ਤੇ ਚੱਲਾਂਗੇ ਅਤੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਵਾਂਗੇ। ਇਸ ਦੇ ਨਾਲ ਹੀ ਮੈਂ ਮਾਣਯੋਗ ਸਪੀਕਰ ਸਾਹਿਬ ਜੀ ਦਾ, ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਦਿਲੋਂ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਦੀ ਚੰਗੀ ਸੋਚ ਸਦਕਾ ਸਾਡੇ ਆਉਣ ਵਾਲੇ ਭਵਿੱਖ ਨੂੰ ਇੱਕ ਚੰਗੀ ਦਿਸ਼ਾ ਵੱਲ ਵਧਾਉਣ ਲਈ ਅੱਜ ਇਹ ਵਿਸ਼ੇਸ਼ ਇਜਲਾਸ ਵਿਦਿਆਰਥੀ ਸਭਾ ਦੇ ਰੂਪ ਦੇ ਵਿੱਚ ਕਰਵਾਉਣ ਦੇ ਲਈ ਮਹੱਤਵਪੂਰਨ ਕਦਮ ਚੁੱਕਿਆ ਗਿਆ ਹੈ। ਆਪ ਸਭ ਨੂੰ ਸੰਵਿਧਾਨ ਦਿਵਸ ਦੀਆਂ